ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ leo Tolstoy ਦੀ ਇੱਕ ਰੂਸੀ ਕਹਾਣੀ ਇੱਕ ਚੰਗਿਆੜੀ ਤੋਂ ਭਾਂਬੜ। ਅਨੁਵਾਦਕ ਹਨ ਅਭੈ ਸਿੰਘ, ਚੰਬੇ ਦੀਆਂ ਕਲੀਆਂ ਵਿੱਚੋਂ। ਇਸ ਕਹਾਣੀ ਵਿੱਚ ਅਨੁਵਾਦਕ ਨੇ ਰੂਸੀ ਨਾਵਾਂ ਤੇ ਨਜ਼ਾਰਿਆਂ ਨੂੰ ਪੰਜਾਬੀ ਨਾਵਾਂ ਤੇ ਨਜ਼ਾਰਿਆਂ ਵਿੱਚ ਬਦਲ ਲਿਆ ਹੈ। ਰਾਵੀ ਦੇ ਕੰਢੇ ਇੱਕ ਛੋਟਾ ਜਿਹਾ ਪਿੰਡ ਸੀ। ਉਸ ਵਿੱਚ ਬਹਾਦਰ ਸਿੰਘ ਜੱਟ ਬੜਾ ਮਸ਼ਹੂਰ ਜ਼ਿਮੀਂਦਾਰ ਸੀ। ਉਹ ਜਵਾਨ ਤੇ ਕੰਮ ਕਰਨ ਨੂੰ ਤਗੜਾ ਸੀ। ਉਸ ਦੇ ਤਿੰਨ ਗੱਭਰੂ ਪੁੱਤਰ ਸਨ, ਜਿਨ੍ਹਾਂ ਵਿੱਚੋਂ ਵੱਡਾ ਵਿਆਹਿਆ ਹੋਇਆ ਸੀ। ਬਹਾਦਰ ਸਿੰਘ ਦੀ ਵਹੁਟੀ ਸਿਆਣੀ ਜਨਾਨੀ ਸੀ ਤੇ ਉਸ ਦੇ ਚੰਗਿਆਂ ਭਾਗਾਂ ਨਾਲ ਨੂੰਹ ਵੀ ਚੰਗੇ ਸੁਭਾਅ ਵਾਲੀ ਤੇ ਹੱਡ ਹੌਲੀ ਮਿਲੀ ਸੀ। ਬਹਾਦਰ ਸਿੰਘ ਦਾ ਬੁੱਢਾ ਪਿਓ 7 ਸਾਲਾਂ ਤੋਂ ਦਮੇ ਦੀ ਬਿਮਾਰੀ ਨਾਲ ਮੰਜੇ ਤੇ ਪਿਆ ਹੋਇਆ ਸੀ। ਜਨਾਨੀਆਂ ਘਰ ਦਾ ਪ੍ਰਬੰਧ ਕਰਦੀਆਂ ਸਨ ਤੇ ਮਰਦ ਬਾਹਰ ਜ਼ਮੀਨ ਸਾਂਭਦੇ ਸਨ। ਇਹਨਾਂ ਦਾ ਜੀਵਨ ਬੜਾ ਸ਼ਾਂਤੀ ਵਾਲਾ ਸੀ। ਪਰ ਬਹਾਦਰ ਸਿੰਘ ਦਾ ਝਗੜਾ ਆਪਣੇ ਗੁਆਂਢੀ ਨਿਧਾਨ ਸਿੰਘ ਨਾਲ ਛਿੜ ਪਿਆ ਤੇ ਸ਼ਾਂਤੀ ਦਾ ਡੇਰਾ ਕੂਚ ਹੋ ਗਿਆ। ਜਦ ਤੱਕ ਨਿਧਾਨ ਸਿੰਘ ਦਾ ਬਾਪ ਜਿਉਂਦਾ ਰਿਹਾ ਤੇ ਬਹਾਦਰ ਸਿੰਘ ਦਾ ਬਾਪ ਰਾਜ਼ੀ ਬਾਜ਼ੀ ਰਿਹਾ, ਦੋਹਾਂ ਗੁਆਂਢੀਆਂ ਦਾ ਸੰਬੰਧ ਬੜਾ ਸੁੰਦਰ ਸੀ। ਜੇ ਕਿਸੇ ਜਨਾਨੀ ਨੂੰ ਛਾਨਣੀ ਜਾਂ ਚੰਗੇਰ ਜਾਂ ਸੂਈ ਦੀ ਲੋੜ ਪੈਂਦੀ ਸੀ ਤਾਂ ਗੁਆਂਢਣ ਪਾਸੋਂ ਲੈ ਲੈਂਦੀ ਸੀ। ਜੇ ਮਰਦ ਨੂੰ ਗੱਡਾ ਲੱਦਣ ਵੇਲੇ ਦੂਜੇ ਆਦਮੀ ਦੀ ਲੋੜ ਪੈਂਦੀ ਤਾਂ ਉਹ ਦੂਜੇ ਘਰੋਂ ਬੁਲਾ ਲੈ ਜਾਂਦਾ ਸੀ। ਜੇ ਇੱਕ ਦਾ ਵੱਛਾ ਦੂਜੇ ਦੀ ਕਣਕ ਵਿੱਚ ਜਾ ਪਏ ਤਾਂ ਕਣਕ ਵਾਲਾ ਵੱਛੇ ਨੂੰ ਭਜਾ ਦਿੰਦਾ ਸੀ, ਪਰ ਗਾਲ੍ਹ ਨਹੀਂ ਸੀ ਕੱਢਦਾ। ਕੋਠਿਆਂ ਨੂੰ ਜਿੰਦਰੇ ਮਾਰਨੇ, ਇੱਕ ਦੂਜੇ ਤੋਂ ਚੀਜ਼ਾਂ ਲੁਕਾਉਣੀਆਂ, ਦੂਜੇ ਦੀ ਚੁਗਲੀ ਕਰਨੀ, ਇਹਨਾਂ ਦਾ ਕਿਸੇ ਨੂੰ ਸੁਪਨਾ ਵੀ ਨਹੀਂ ਸੀ ਆਉਂਦਾ। ਪਰ ਇਹ ਗੱਲਾਂ ਪੁਰਾਣੇ ਜ਼ਮਾਨੇ ਦੀਆਂ ਸਨ। ਜਦ ਬਹਾਦਰ ਸਿੰਘ ਤੇ ਨਿਧਾਨ ਸਿੰਘ ਦੀ ਵਾਰੀ ਆਈ ਤਾਂ ਸਭ ਕੁਝ ਬਦਲ ਗਿਆ। ਇਹ ਸਾਰਾ ਝਗੜਾ ਇੱਕ ਨਿੱਕੀ ਜਿਹੀ ਗੱਲ ਤੋਂ ਛਿੜਿਆ। ਬਹਾਦਰ ਸਿੰਘ ਦੀ ਨੂੰਹ ਨੇ ਇੱਕ ਮੁਰਗੀ ਪਾਲੀ ਹੋਈ ਸੀ। ਜਦ ਉਹ ਮੁਰਗੀ ਨੇ ਅੰਡੇ ਦੇਣੇ ਸ਼ੁਰੂ ਕੀਤੇ ਤਾਂ ਉਹ ਰੋਜ਼ ਵਾਲਾ ਇੱਕ ਅੰਡਾ ਸਾਂਭ ਛੱਡਿਆ ਕਰੇ। ਇੱਕ ਦਿਨ ਮੁਰਗੀ ਨੇ ਆਪਣੀ ਥਾਂ ਤੇ ਅੰਡਾ ਨਾ ਦਿੱਤਾ ਤੇ ਕਿਤੇ ਮੁੰਡਿਆਂ ਦੀ ਡਰਾਈ ਹੋਈ ਉੱਥੋਂ ਉੱਡ ਕੇ ਦੂਜੇ ਘਰ ਵਿੱਚ ਅੰਡਾ ਦੇ ਆਈ। ਬਹਾਦਰ ਸਿੰਘ ਦੀ ਨੂੰਹ ਜਦ ਆਪਣੇ ਸਵੇਰ ਦੇ ਕੰਮ ਧੰਦੇ ਤੋਂ ਵਿਹਲੀ ਹੋਈ ਤਾਂ ਉਹ ਅੰਡਾ ਵੇਖਣ ਲਈ ਰੋਜ਼ ਵਾਲੀ ਥਾਂ ਤੇ ਗਈ। ਉੱਥੋਂ ਉਸਨੂੰ ਛੋਟੇ ਦੇਵਰ ਤਾਰਾ ਸਿੰਘ ਨੇ ਦੱਸਿਆ, ਭਾਬੀ, ਤੇਰੀ ਮੁਰਗੀ ਚਾਚੇ ਨਿਧਾਨ ਸਿੰਘ ਦੇ ਘਰ ਅੰਡਾ ਦੇ ਆਈ ਹੈ।
ਜਦ ਮੈਂ ਬਾਹਰ ਖੇਡਦਾ ਸੀ ਤਾਂ ਮੈਂ ਉਹਨਾਂ ਦੇ ਘਰ ਤੇਰੀ ਮੁਰਗੀ ਦੀ ਕੁੜ-ਕੁੜ ਸੁਣੀ ਸੀ ਤੇ ਕੁਝ ਚਿਰ ਮਗਰੋਂ ਉਹ ਉੱਥੋਂ ਉੱਡ ਕੇ ਸਾਡੇ ਘਰ ਵੀ ਆਈ ਸੀ। ਇਸ ਜਨਾਨੀ ਨੇ ਜਾ ਕੇ ਮੁਰਗੀ ਵੱਲ ਵੇਖਿਆ। ਉਹ ਬਾਕੀ ਮੁਰਗੀਆਂ ਵਾਂਗ ਆਪਣੇ ਟਿਕਾਣੇ ਤੇ ਬੈਠੀ ਸੀ। ਜੇ ਬੋਲ ਸਕਦੀ ਤਾਂ ਆਂਡੇ ਦਾ ਕੁਝ ਪਤਾ ਦੱਸਦੀ। ਉਹ ਥਾਂ ਵੇਖ ਚਾਖ ਕੇ ਬਹਾਦਰ ਸਿੰਘ ਦੀ ਨੂੰਹ ਗੁਆਂਢੀਆਂ ਦੇ ਘਰ ਗਈ ਤੇ ਨਿਧਾਨ ਸਿੰਘ ਦੀ ਮਾਂ ਨੂੰ ਕਹਿਣ ਲੱਗੀ, ਅੰਮਾ, ਸਾਡੀ ਕੁੱਕੜੀ ਸਵੇਰੇ ਤੁਹਾਡੇ ਘਰ ਆਈ ਸੀ, ਕਿਤੇ ਆਂਡਾ ਤਾਂ ਨਹੀਂ ਦੇ ਗਈ? ਬੁੱਢੀ ਬੋਲੀ, ਅਸੀਂ ਆਂਡਾ ਕੋਈ ਨਹੀਂ ਵੇਖਿਆ, ਰੱਬ ਦਾ ਸ਼ੁਕਰ ਹੈ ਸਾਡੀਆਂ ਆਪਣੀਆਂ ਕੁੱਕੜੀਆਂ ਆਂਡੇ ਦੇਣ ਲੱਗ ਪਈਆਂ ਹਨ। ਸਾਡੇ ਆਪਣੇ ਆਂਡੇ ਬਥੇਰੇ ਹਨ, ਸਾਨੂੰ ਲੋਕਾਂ ਦੇ ਆਂਡਿਆਂ ਦੀ ਲੋੜ ਨਹੀਂ। ਤੇ ਕੁੜੀਏ, ਆਪਣੇ ਆਂਡੇ ਘਰ ਵਿੱਚ ਢੂੰਡਿਆ ਕਰ, ਬਾਹਰ ਦੂਜਿਆਂ ਦੇ ਘਰ ਵਿੱਚ ਨਹੀਂ ਪੁੱਛੀਦੇ। ਬਹਾਦਰ ਸਿੰਘ ਦੀ ਨੂੰਹ ਨੇ ਨਾਰਾਜ਼ ਹੋ ਕੇ ਕੁਝ ਅਜਿਹੀ ਹੀ ਗੱਲ ਆਖੀ ਜਿਹੜੀ ਨਹੀਂ ਸੀ ਆਖਣੀ ਚਾਹੀਦੀ। ਬੁੱਢੀ ਨੇ ਸੂਦ ਸਣੇ ਜਵਾਬ ਦਿੱਤਾ ਤੇ ਦੋਹਾਂ ਵਿੱਚ ਜੰਗ ਛਿੜ ਪਈ। ਬਹਾਦਰ ਸਿੰਘ ਦੀ ਵਹੁਟੀ ਖੂਹ ਤੋਂ ਪਾਣੀ ਲੈ ਕੇ ਉਧਰੋਂ ਲੰਘ ਰਹੀ ਸੀ। ਉਹ ਵੀ ਨੂੰਹ ਦੀ ਮਦਦ ਨੂੰ ਆ ਗਈ। ਉਸ ਦੀ ਆਵਾਜ਼ ਸੁਣ ਕੇ ਨਿਧਾਨ ਸਿੰਘ ਦੀ ਵਹੁਟੀ ਵੀ ਆ ਗਈ ਤੇ ਦੋਹਾਂ ਪਾਸਿਓਂ ਝੂਠੇ ਸੱਚੇ ਮਿਹਣਿਆਂ ਦੀ ਵਰਖਾ ਸ਼ੁਰੂ ਹੋਈ। ਇਸ ਰੌਲੇ ਗੋਲੇ ਵਿੱਚ ਕਿਸੇ ਦੀ ਗੱਲ ਸਮਝ ਨਹੀਂ ਸੀ ਪੈਂਦੀ। ਚਾਰੇ ਜਨਾਨੀਆਂ ਇਕੱਠੀਆਂ ਬੋਲ ਰਹੀਆਂ ਸਨ ਤੇ ਤੇਜ਼ੀ ਵਿੱਚ ਇੱਕ ਦੀ ਥਾਂ ਦੋ ਦੋ ਗਾਲ੍ਹਾਂ ਬੋਲਣ ਦੇ ਯਤਨ ਵਿੱਚ ਸਨ। ਨੀ ਤੂੰ ਇਹੋ ਜਿਹੀ, ਨੀ ਤੂੰ ਕਿਹੜੀ ਘੱਟ ਐ, ਨੀ ਤੂੰ ਚੋਰ ਹੈ, ਨੀ ਤੂੰ ਆਪਣੇ ਬੁੱਢੇ ਸਹੁਰੇ ਨੂੰ ਭੁੱਖਾ ਪਈ ਮਾਰਨੀ ਐ, ਨੀ ਤੂੰ ਨਿਕੰਮੀ ਐ, ਤੂੰ ਸਾਡੀ ਛਾਨਣੀ ਵਿੱਚ ਛੇਕ ਕਿਉਂ ਕਰ ਦਿੱਤਾ ਹੈ, ਤੂੰ ਤੇ ਪਾਣੀ ਲੈਣ ਵਾਸਤੇ ਵੀ ਸਾਡੀ ਬਾਲਟੀ ਰੱਖੀ ਹੋਈ ਐ, ਇਸ ਵਿੱਚ ਮੋਰੀ ਕਰ ਦੇਵੇਂਗੀ, ਲਿਆ ਸਾਡੀ ਬਾਲਟੀ ਵਾਪਸ ਕਰ। ਅਜਿਹੀਆਂ ਗੱਲਾਂ ਕਰਦੀਆਂ ਬਾਲਟੀ ਦੇ ਗਿਰਦੇ ਹੋ ਗਈਆਂ, ਪਾਣੀ ਡੁੱਲ੍ਹ ਗਿਆ, ਜਨਾਨੀਆਂ ਦੇ ਸਿਰੋਂ ਕੱਪੜੇ ਲਹਿ ਗਏ ਤੇ ਇੱਕ ਦੂਜੇ ਨੂੰ ਘਸੁੰਨੋ ਘਸੁੰਨੀ ਜੁਟ ਪਈਆਂ। ਨਿਧਾਨ ਸਿੰਘ ਖੇਤ ਤੋਂ ਵਾਪਸ ਆਉਂਦਾ ਸੀ। ਉਹ ਵੀ ਲੜਾਈ ਵਿੱਚ ਸ਼ਾਮਲ ਹੋ ਕੇ ਆਪਣੀ ਵਹੁਟੀ ਦੀ ਤਰਫਦਾਰੀ ਕਰਨ ਲੱਗਾ। ਇਹ ਵੇਖ ਕੇ ਬਹਾਦਰ ਸਿੰਘ ਤੇ ਉਸ ਦਾ ਪੁੱਤਰ ਵੀ ਆ ਗਏ ਤੇ ਤਕੜਾ ਯੁੱਧ ਹੋਇਆ। ਬਹਾਦਰ ਸਿੰਘ ਨੇ ਚੰਗੇ ਹੂਰੇ ਚਲਾਏ ਤੇ ਨਿਧਾਨ ਸਿੰਘ ਦੀ ਦਾੜ੍ਹੀ ਦੇ ਵਾਲ ਪੁੱਟ ਲਏ। ਰੌਲਾ ਸੁਣ ਕੇ ਲੋਕ ਆ ਗਏ ਤੇ ਲੜਦਿਆਂ ਨੂੰ ਮੁਸ਼ਕਲ ਨਾਲ ਛੁਡਾਇਆ। ਬਸ ਇਹ ਸਾਰੇ ਫਸਾਦ ਦਾ ਮੁੱਢ ਸੀ। ਨਿਧਾਨ ਸਿੰਘ ਨੇ ਆਪਣੀ ਦਾੜ੍ਹੀ ਦੇ ਖੁੱਥੇ ਹੋਏ ਵਾਲ ਇਕੱਠੇ ਕਰਕੇ ਥਾਣੇ ਵਿੱਚ ਰਿਪੋਰਟ ਕੀਤੀ ਤੇ ਲੋਕਾਂ ਨੂੰ ਆਖਿਆ, ਮੈਂ ਆਪਣੀ ਦਾੜ੍ਹੀ ਇਸ ਬੇਈਮਾਨ ਬਹਾਦਰ ਸਿੰਘ ਤੋਂ ਪਟਵਾਉਣ ਲਈ ਤੇ ਨਹੀਂ ਰੱਖੀ। ਤੇ ਉਸ ਦੀ ਵਹੁਟੀ ਗੁਆਂਢੀਆਂ ਨੂੰ ਕਹਿੰਦੀ ਫਿਰੇ, ਅਸੀਂ ਥਾਣੇ ਰਿਪੋਰਟ ਕੀਤੀ ਹੈ, ਬਹਾਦਰ ਸਿੰਘ ਨੂੰ ਅਸੀਂ ਕਾਲੇ ਪਾਣੀ ਜ਼ਰੂਰ ਭਿਜਵਾਉਣਾ ਹੈ। ਮੰਜੇ ਤੇ ਪਏ ਹੋਏ ਬਹਾਦਰ ਸਿੰਘ ਦੇ ਬੁੱਢੇ ਬਾਬੇ ਨੇ ਇਹ ਸਾਰਾ ਸਮਾਚਾਰ ਸ਼ੋਕ ਨਾਲ ਸੁਣਿਆ।
ਸੁਣਿਆ ਤੇ ਉਸਨੇ ਆਪਣੇ ਪੁੱਤਰ ਪੋਤਰਿਆਂ ਨੂੰ ਆਖਿਆ, ਮੁੰਡਿਓ, ਤੁਸੀਂ ਭੈੜੇ ਰਾਹ ਤੁਰ ਪਏ ਹੋ। ਝਗੜੇ ਵਾਲੀ ਕੋਈ ਗੱਲ ਹੀ ਨਹੀਂ। ਸੋਚੋ ਤਾਂ ਸਹੀ, ਇੱਕ ਆਂਡੇ ਦਾ ਮੁੱਲ ਕੀ ਹੁੰਦਾ ਹੈ? ਕੀ ਪਤਾ ਹੈ ਮੁੰਡੇ ਆਂਡਾ ਚੁੱਕ ਕੇ ਲੈ ਗਏ ਹੋਣ। ਜੇ ਗੁਆਂਢੀਆਂ ਪੀ ਲਿਆ ਹੋਵੇ ਤਾਂ ਵੀ ਕੀ ਹੋ ਗਿਆ? ਸਾਨੂੰ ਰੱਬ ਨੇ ਬਥੇਰੇ ਆਂਡੇ ਦਿੱਤੇ ਹੋਏ ਹਨ। ਉਹਨਾਂ ਨਾਲ ਪਿਆਰ ਕਰਕੇ ਉਹਨਾਂ ਨੂੰ ਚੰਗੇ ਬਚਨ ਬੋਲਣਾ ਸਿਖਾਓ। ਜੇ ਉਹਨਾਂ ਥਾਣੇ ਰਿਪੋਰਟ ਕੀਤੀ ਹੈ ਤਾਂ ਵੀ ਤੁਸੀਂ ਉਹਨਾਂ ਨਾਲ ਸੁਲ੍ਹਾ ਸਫਾਈ ਕਰ ਲਓ। ਤੁਹਾਡਾ ਭਲਾ ਝਗੜੇ ਦੇ ਨਿਬੇੜਨ ਵਿੱਚ ਹੈ, ਲੰਬਾ ਕਰਨ ਵਿੱਚ ਨਹੀਂ। ਪਰ ਨਵੇਂ ਪੋਚ ਨੇ ਬੁੱਢੇ ਦੀ ਗੱਲ ਨਾ ਸੁਣੀ। ਉਹਨਾਂ ਨੇ ਇਹਨਾਂ ਗੱਲਾਂ ਨੂੰ ਬੁੱਢੇ ਦੀ ਬੜਬੜ ਆਖ ਕੇ ਇਸ ਵੱਲ ਗੌਰ ਨਾ ਕੀਤਾ। ਬਹਾਦਰ ਸਿੰਘ ਨੇ ਕਿਹਾ, ਮੈਂ ਹੁਣ ਨਿਧਾਨ ਸਿੰਘ ਅੱਗੇ ਹੱਥ ਜੋੜਨ ਨੂੰ ਕਦੀ ਤਿਆਰ ਨਹੀਂ। ਮੈਂ ਕਦੀ ਉਸ ਦੀ ਦਾੜ੍ਹੀ ਨਹੀਂ ਖੋਹੀ, ਉਸ ਨੇ ਆਪਣੇ ਵਾਲ ਆਪ ਖੋਹੇ ਹਨ। ਪਰ ਆਹ ਵੇਖ, ਉਸ ਦੇ ਪੁੱਤਾਂ ਨੇ ਮੇਰਾ ਕੁੜਤਾ ਪਾੜ ਦਿੱਤਾ ਹੈ, ਆਹ ਵੇਖ ਤਾਂ ਸਹੀ। ਬਹਾਦਰ ਸਿੰਘ ਵੀ ਥਾਣੇ ਪਹੁੰਚਿਆ। ਦੋਹਾਂ ਦਾ ਮੁਕੱਦਮਾ ਜ਼ਿਲ੍ਹੇ ਦੀ ਕਚਹਿਰੀ ਗਿਆ। ਜਦ ਇਹ ਮੁਕੱਦਮੇਬਾਜ਼ੀ ਹੋ ਰਹੀ ਸੀ ਤਾਂ ਨਿਧਾਨ ਸਿੰਘ ਦੇ ਗੱਡੇ ਦਾ ਇੱਕ ਬਾਂਸ ਕੋਈ ਲਾਹ ਕੇ ਲੈ ਗਿਆ। ਨਿਧਾਨ ਸਿੰਘ ਕਿਆਂ ਨੇ ਬਹਾਦਰ ਸਿੰਘ ਦੇ ਪੁੱਤਰ ਦਾ ਨਾਂ ਲਿਆ ਤੇ ਜਨਾਨੀਆਂ ਨੇ ਆਖਿਆ, ਅਸੀਂ ਰਾਤ ਮੁੰਡੇ ਨੂੰ ਗੱਡੇ ਵੱਲ ਜਾਂਦਿਆਂ ਦੇਖਿਆ ਸੀ ਤੇ ਅੱਜ ਸਵੇਰੇ ਉਹ ਬਾਂਸ ਲੈ ਕੇ ਸ਼ਹਿਰ ਨੂੰ ਗਿਆ ਹੈ। ਇਸ ਬਾਂਸ ਦਾ ਮੁਕੱਦਮਾ ਵੀ ਅਦਾਲਤ ਵਿੱਚ ਆ ਗਿਆ। ਘਰਾਂ ਵਿੱਚ ਹਰ ਰੋਜ਼ ਨਵਾਂ ਝਗੜਾ ਛਿੜਦਾ ਸੀ। ਵੱਡਿਆਂ ਦੀ ਰੀਸ ਪ੍ਰੀਸੀ, ਛੋਟੇ-ਛੋਟੇ ਮੁੰਡੇ ਵੀ ਇੱਕ ਦੂਜੇ ਨੂੰ ਗਾਲ੍ਹਾਂ ਕੱਢਦੇ ਸਨ ਤੇ ਜਨਾਨੀਆਂ ਜਦ ਨਦੀ ਕਿਨਾਰੇ ਕੱਪੜੇ ਧੋਣ ਜਾਂਦੀਆਂ ਸਨ ਤਾਂ ਉਹਨਾਂ ਦੀਆਂ ਬਾਹਾਂ ਨਾਲੋਂ ਜ਼ਿਆਦਾ ਤੇਜ਼ ਜ਼ੁਬਾਨਾਂ ਚੱਲਦੀਆਂ ਸਨ ਤੇ ਦੁਰਬਚਨ ਬੋਲਣ ਵਿੱਚ ਇੱਕ ਦੂਜੇ ਨੂੰ ਮਾਤ ਕਰਦੀਆਂ ਸਨ। ਪਹਿਲਾਂ ਤਾਂ ਇਹ ਦੋਵੇਂ ਜੱਟ ਇੱਕ ਦੂਜੇ ਦੀ ਨਿੰਦਿਆ ਹੀ ਕਰਦੇ ਰਹੇ, ਫਿਰ ਚੋਰੀ ਵੀ ਸ਼ੁਰੂ ਕਰ ਦਿੱਤੀ ਤੇ ਬੱਚੇ ਵੀ ਪਰਾਏ ਘਰੋਂ ਚੀਜ਼ਾਂ ਚੁੱਕ ਲਿਆਇਆ ਕਰਨ। ਬਹਾਦਰ ਸਿੰਘ ਤੇ ਨਿਧਾਨ ਸਿੰਘ ਦੇ ਮੁਕੱਦਮੇ ਕਦੀ ਪਿੰਡ ਦੀ ਪੰਚਾਇਤ ਵਿੱਚ, ਕਦੀ ਥਾਣੇ ਵਿੱਚ, ਕਦੀ ਤਹਿਸੀਲਦਾਰ ਪਾਸ ਤੇ ਕਿਸੇ ਵੇਲੇ ਜ਼ਿਲ੍ਹੇ ਦੀ ਕਚਹਿਰੀ ਵਿੱਚ ਚੱਲਦੇ ਰਹਿੰਦੇ ਸਨ। ਕਦੀ ਨਿਧਾਨ ਸਿੰਘ ਨੂੰ ਜੁਰਮਾਨਾ ਹੋ ਜਾਏ, ਕਦੀ ਬਹਾਦਰ ਸਿੰਘ ਨੂੰ 2-4 ਦਿਨ ਦੀ ਕੈਦ ਹੋ ਜਾਏ। ਜਦ ਦੋ ਕੁੱਤੇ ਲੜਦੇ ਹਨ ਤਦ ਇੱਕ ਨੂੰ ਸੋਟੀ ਵੱਜੇ ਤਾਂ ਉਹ ਸਮਝਦਾ ਹੈ ਜੇ ਦੂਜੇ ਕੁੱਤੇ ਨੇ ਸੋਟੀ ਮਾਰੀ ਹੈ ਤੇ ਵਧੇਰੀਆਂ ਝਈਆਂ ਲੈਂਦਾ ਹੈ। ਇਹੋ ਹਾਲ ਨਿਧਾਨ ਸਿੰਘ ਤੇ ਬਹਾਦਰ ਸਿੰਘ ਦਾ ਸੀ। ਇੱਕ ਦੂਜੇ ਨੂੰ ਸਜ਼ਾਵਾਂ ਦਿੰਦਿਆਂ ਦੋਹਾਂ ਦੇ ਦਿਲ ਕਾਲੇ ਸਿਆਹ ਹੋ ਗਏ ਤੇ ਕ੍ਰੋਧ ਦੀ ਅਗਨੀ ਵਧੇਰੇ ਭੜਕਦੀ ਗਈ।
ਇਸ ਤਰ੍ਹਾਂ ਕੁੱਤਿਆਂ ਵਾਂਗ ਲੜਦਿਆਂ 6 ਸਾਲ ਬੀਤ ਗਏ। ਬੁੱਢਾ ਵਿਚਾਰਾ ਮੰਜੇ ਤੇ ਬਿਮਾਰ ਪਿਆ ਹੋਇਆ ਰਸਾਈ ਕਰਾਉਣ ਦੇ ਬਥੇਰੇ ਤਰਲੇ ਲੈਂਦਾ ਰਿਹਾ, ਪਰ ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਸੱਤਵੇਂ ਸਾਲ ਇੱਕ ਵਿਆਹ ਤੇ ਜਦ ਮੇਲ ਇਕੱਠਾ ਹੋਇਆ ਹੋਇਆ ਸੀ, ਤਾਂ ਬਹਾਦਰ ਸਿੰਘ ਦੀ ਨੂੰਹ ਨੇ ਨਿਧਾਨ ਸਿੰਘ ਨੂੰ ਚੋਰੀ ਵਿੱਚ ਫੜੇ ਜਾਣ ਦਾ ਮਿਹਣਾ ਮਾਰਿਆ। ਨਿਧਾਨ ਸਿੰਘ ਨੇ ਘੁੱਟ ਕੁ ਪੀਤਾ ਹੋਇਆ ਸੀ ਤੇ ਉਸਨੇ ਮਿਹਣੇ ਮਾਰਨ ਵਾਲੀ ਦੀ ਵੱਖੀ ਵਿੱਚ ਘਸੁੰਨ ਕੱਢ ਮਾਰਿਆ। ਇਸਤਰੀ ਗਰਭਵਤੀ ਸੀ। ਉਹ ਹਫ਼ਤਾ ਭਰ ਬਿਮਾਰ ਪਈ ਰਹੀ। ਬਹਾਦਰ ਸਿੰਘ ਬੜਾ ਖੁਸ਼ ਹੋਇਆ ਤੇ ਸਿੱਧਾ ਥਾਣੇ ਪਹੁੰਚਿਆ। ਉਸ ਦਾ ਖਿਆਲ ਸੀ ਕਿ 7 ਸਾਲ ਕੈਦ ਕਰ ਦਿਆਂਗਾ, ਪਰ ਡਾਕਟਰੀ ਮੁਆਇਨੇ ਦੇ ਹੁੰਦਿਆਂ ਤੱਕ ਇਸਤਰੀ ਨੂੰ ਆਰਾਮ ਆ ਗਿਆ ਤੇ ਪੁਲਿਸ ਨੇ ਦਾਅਵਾ ਦਫ਼ਤਰ ਦਾਖਲ ਕਰ ਦਿੱਤਾ। ਬਹਾਦਰ ਸਿੰਘ ਜ਼ਿਲ੍ਹੇ ਵਿੱਚ ਪਹੁੰਚਿਆ ਤੇ ਇੱਕ ਮੁਨਸ਼ੀ ਨੂੰ 2 ਬੋਤਲਾਂ ਸ਼ਰਾਬ ਦੀਆਂ ਦੇ ਕੇ ਜ਼ਿਲ੍ਹੇ ਦੀ ਕਚਹਿਰੀ ਵਿੱਚੋਂ ਨਿਧਾਨ ਸਿੰਘ ਨੂੰ 20 ਬੈਂਤ ਲਗਵਾਉਣ ਦਾ ਉਸਨੇ ਹੁਕਮ ਕਰਵਾ ਲਿਆ। ਕਚਹਿਰੀ ਦੇ ਕਮਰੇ ਵਿੱਚੋਂ ਨਿਕਲ ਕੇ ਬਹਾਦਰ ਸਿੰਘ ਨੇ ਜਦ ਨਿਧਾਨ ਸਿੰਘ ਦਾ ਮੂੰਹ ਵੇਖਿਆ ਤਾਂ ਉਹ ਡਰ ਗਿਆ। ਨਿਧਾਨ ਸਿੰਘ ਮੂੰਹ ਵਿੱਚ ਹੌਲੇ-ਹੌਲੇ ਆਖ ਰਿਹਾ ਸੀ, ਇਸ ਨੇ ਮੈਨੂੰ ਬੈਂਤ ਲਗਵਾਉਣੇ ਹਨ। ਅੱਛਾ, ਇਸ ਨੇ ਮੇਰੀ ਪਿੱਠ ਲਾਲ ਕਰਵਾਈ ਹੈ ਤਾਂ ਮੈਂ ਇਸ ਦੀ ਕੋਈ ਹੋਰ ਚੀਜ਼ ਲਾਲ ਕਰ ਦਿਆਂਗਾ। ਇਹ ਗੱਲ ਸੁਣ ਕੇ ਬਹਾਦਰ ਸਿੰਘ ਫੇਰ ਕਚਹਿਰੀ ਦੇ ਅੰਦਰ ਦੌੜਿਆ ਗਿਆ ਤੇ ਆਖਣ ਲੱਗਾ, ਹਜ਼ੂਰ, ਇਸ ਦੀ ਜ਼ਮਾਨਤ ਲੈ ਲਓ, ਇਹ ਮੇਰੇ ਘਰ ਨੂੰ ਸਾੜਨ ਦੀਆਂ ਧਮਕੀਆਂ ਦੇ ਰਿਹਾ ਹੈ। ਹਾਕਮ ਭਲਾ ਮਾਨਸ ਸੀ। ਉਸਨੇ ਦੋਹਾਂ ਨੂੰ ਬਥੇਰਾ ਸਮਝਾਇਆ। ਨਿਧਾਨ ਸਿੰਘ ਨੂੰ ਆਖਿਆ, ਤੂੰ ਇੱਕ ਗਰਭਵਤੀ ਇਸਤਰੀ ਨੂੰ ਘਸੁੰਨ ਮਾਰਨ ਦੀ ਬੜੀ ਮੂਰਖਤਾ ਕੀਤੀ ਹੈ। ਤੇ ਬਹਾਦਰ ਸਿੰਘ ਨੂੰ ਆਖਿਆ, ਚੰਗਾ ਹੈ ਤੂੰ ਹੁਣ ਵੀ ਇਸ ਦੇ ਨਾਲ ਰਾਜ਼ੀਨਾਮਾ ਕਰ ਲੈ। ਵੱਢੀ ਖਾਣ ਵਾਲੇ ਬਾਬੂ ਨੇ ਕੋਲੋਂ ਆਖਿਆ, ਹਜ਼ੂਰ, ਇਸ ਦਫਾ ਵਿੱਚ ਰਾਜ਼ੀਨਾਮਾ ਨਹੀਂ ਹੋ ਸਕਦਾ। ਹਾਕਮ ਨੇ ਇਸ ਨੂੰ ਡਾਂਟਿਆ ਤੇ ਨਿਧਾਨ ਸਿੰਘ ਨੂੰ ਫਿਰ ਸਮਝਾਇਆ। ਨਿਧਾਨ ਸਿੰਘ ਦਾ ਮੂੰਹ ਗੁੱਸੇ ਨਾਲ ਲਾਲ ਹੋਇਆ ਹੋਇਆ ਸੀ। ਉਸ ਨੇ ਆਖਿਆ, ਸਰਕਾਰ ਨਿਆਂ ਨਹੀਂ ਕਰਦੀ। ਇਸ ਝੂਠੇ ਬਹਾਦਰ ਸਿੰਘ ਦੇ ਆਖੇ ਲੱਗ ਕੇ ਜੋ ਸਜ਼ਾ ਮਿਲਦੀ ਹੈ, ਉਹ ਹਮੇਸ਼ਾ ਮੈਨੂੰ ਮਿਲਦੀ ਹੈ। ਮੇਰੀ ਉਮਰ ਹੁਣ 50 ਸਾਲ ਦੀ ਹੈ। ਜੇ ਇਸ ਚਿੱਟੀ ਦਾੜ੍ਹੀ ਨਾਲ ਮੈਂ ਬੈਂਤ ਖਾਣੇ ਹਨ ਤਾਂ ਚੰਗਾ, ਪਰ ਮੈਂ ਵੀ ਇੱਕ ਬੇਰਾ ਵਿਖਾ ਛੱਡਾਂਗਾ ਕਿ ਨਿਧਾਨ ਸਿੰਘ ਕਿਸ ਮਰਦ ਦਾ ਪੁੱਤਰ ਹੈ। ਕਚਹਿਰੀਓਂ ਬਾਹਰ ਨਿਕਲ ਕੇ ਦੋਵੇਂ ਪਿੰਡ ਨੂੰ ਵਾਪਸ ਆ ਗਏ। ਬੁੱਢੇ ਬਾਪੂ ਦੇ ਪੁੱਛਣ ਤੇ ਜਦ ਬਹਾਦਰ ਸਿੰਘ ਨੇ ਦੱਸਿਆ ਜੋ ਨਿਧਾਨ ਸਿੰਘ ਨੂੰ ਬੈਂਤ ਪੈਣੇ ਹਨ, ਤਾਂ ਬੁੱਢਾ ਬਹੁਤ ਵਿਆਕੁਲ ਹੋਇਆ ਤੇ ਉਸ ਨੂੰ ਫਿਰ ਸਮਝਾਇਆ, ਪੁੱਤਰ, ਲੜਾਈ ਵਿੱਚ ਲੱਭਦਾ ਕੁਝ ਨਹੀਂ, ਨੁਕਸਾਨ ਹੀ ਨੁਕਸਾਨ ਹੈ। ਵੇਖ ਇਹਨਾਂ 7 ਸਾਲਾਂ ਵਿੱਚ ਕਿਤਨਾ ਨੁਕਸਾਨ ਹੋਇਆ ਹੈ। ਫਸਲ ਸਾਰੀ ਖਰਾਬ ਹੋ ਗਏ ਹਨ। ਐਤਕੀ ਤੇਰਾ ਕਮਾਦ ਇਸੇ ਲਈ ਖਰਾਬ ਹੋਇਆ ਹੈ ਜੋ ਤੂੰ ਇਸ ਨੂੰ ਵੇਲੇ ਸਿਰ ਨਹੀਂ ਬੀਜਿਆ।
ਅੱਗੇ ਅਸੀਂ ਰੱਜ ਕੇ ਆਪ ਖਾਂਦੇ ਸਾਂ, ਹੋਰਨਾਂ ਨੂੰ ਖੁਆਉਂਦੇ ਸਾਂ। ਪਸ਼ੂ ਡੰਗਰ ਵਧਦਾ ਜਾਂਦਾ ਸੀ। ਰੁਪਏ ਦੀ ਜਦ ਲੋੜ ਹੁੰਦੀ ਸੀ, ਘਰੋਂ ਨਿਕਲ ਪੈਂਦਾ ਸੀ। ਹੁਣ ਸਾਡੀ ਕਮਾਈ ਰੁਪਇਆਂ ਵਿੱਚੋਂ 12 ਆਨੇ ਸਰਕਾਰ ਦੇ ਘਰ ਜਾਂਦੀ ਹੈ। ਪੁਲਿਸ ਵਾਲਿਆਂ ਦੇ ਨਿੱਤ ਦਿਆਂ ਫੇਰਿਆਂ ਨੇ ਸਾਡੇ ਘਰ ਕੁਝ ਨਹੀਂ ਰਹਿਣ ਦਿੱਤਾ। ਹੁਣ ਅਸੀਂ ਆਪ ਰੱਜ ਕੇ ਨਹੀਂ ਖਾਂਦੇ, ਪਰ ਸਾਡੀ ਕਮਾਈ ਵਿੱਚੋਂ ਪਰਾਏ ਮੌਜਾਂ ਮਾਣਦੇ ਹਨ। ਇਹ ਗੱਲਾਂ ਸੁਣ ਕੇ ਬਹਾਦਰ ਸਿੰਘ ਨੇ ਇੱਕ ਠੰਡਾ ਸਾਹ ਲਿਆ। ਬੁੱਢੇ ਨੇ ਸਮਝਿਆ ਜੋ 7 ਸਾਲਾਂ ਪਿੱਛੋਂ ਅੱਜ ਮੇਰੀ ਗੱਲ ਉਸ ਨੂੰ ਕੁਝ ਅਸਰ ਕਰਨ ਲੱਗੀ ਹੈ। ਪਿਛਲੀ ਗੱਲ ਕਰਦਿਆਂ ਕਰਦਿਆਂ ਥੱਕ ਗਿਆ ਸੀ। ਦਮੇ ਦੀ ਬਿਮਾਰੀ ਕਾਰਨ ਸਾਹ ਚੜ੍ਹ ਗਿਆ ਸੀ। ਥੋੜ੍ਹੀ ਦੇਰ ਠਹਿਰ ਕੇ ਬੁੱਢਾ ਫਿਰ ਬੋਲਿਆ, ਪੁੱਤਰ, ਤੂੰ ਕ੍ਰੋਧ ਦੇ ਪਿੱਛੇ ਲੱਗ ਕੇ ਆਪਣਾ ਸਾਰਾ ਕੁਝ ਬਰਬਾਦ ਕਰ ਦਿੱਤਾ ਹੈ। ਤੂੰ ਘਰ ਦਾ ਸਰਦਾਰ ਸੀ, ਤੈਨੂੰ ਚਾਹੀਦਾ ਸੀ ਤੂੰ ਆਪ ਧੀਰਜ ਵਾਲਾ ਹੁੰਦਾ, ਵੱਡੇ ਜਿਗਰੇ ਨਾਲ ਝਗੜੇ ਨਜਿੱਠਦਾ। ਪਰ ਤੈਨੂੰ ਦੇਖ ਕੇ ਘਰ ਵਿੱਚ ਸਾਰਿਆਂ ਨੇ ਲੜਾਈ ਪਿੱਛੇ ਲੱਕ ਬੰਨ੍ਹ ਲਿਆ ਹੈ। ਪਰਸੋਂ ਮੈਂ ਤੇਰੇ ਪੋਤਰੇ ਨੂੰ ਸੁਣਦਾ ਸਾਂ। ਉਹ ਅਜੇ ਮਸਾਂ 4 ਵਰ੍ਹਿਆਂ ਦਾ ਸੀ, ਪਰ ਨਿਧਾਨ ਸਿੰਘ ਕਿਆਂ ਨੂੰ ਗੰਦੀਆਂ ਗਾਲ੍ਹਾਂ ਪਿਆ ਕੱਢਦਾ ਸੀ ਤੇ ਉਸ ਦੀ ਮਾਂ ਸੁਣ ਸੁਣ ਕੇ ਹੱਸਦੀ ਸੀ। ਅਸੀਂ ਤਾਂ ਇਹਨਾਂ 7 ਸਾਲਾਂ ਵਿੱਚ ਗੁਰੂ ਪੀਰ ਨੂੰ ਵੀ ਪਾਰਖਤੀ ਦੇ ਦਿੱਤੀ ਹੈ। ਅੱਗੇ ਤੂੰ ਪਾਠ ਕਰਦਾ ਹੁੰਦਾ ਸੀ, ਸਾਰਾ ਟੱਬਰ ਬਹਿ ਕੇ ਸੁਣਦਾ ਸੀ। ਅਸੀਂ ਗੁਰਪੁਰਬ ਮਨਾਉਂਦੇ ਸਾਂ, ਨੇੜੇ ਤੇੜੇ ਦੇ ਦੀਵਾਨਾਂ ਵਿੱਚ ਜਾ ਕੇ ਸੇਵਾ ਕਰਦੇ ਸਾਂ। ਸਾਰੇ ਇਲਾਕੇ ਵਿੱਚ ਤੇਰੀ ਨੇਕੀ ਸੀ। ਹੁਣ ਤੈਨੂੰ ਥਾਣੇਦਾਰ ਦੀਆਂ ਝਿੜਕਾਂ ਸੁਣਨ ਤੋਂ ਹੀ ਵਿਹਲ ਨਹੀਂ ਹੁੰਦੀ। ਇਸ ਜਿੱਦ ਨੇ ਜਿੱਥੇ ਤੇਰਾ ਮਾਇਆ ਦਾ ਬਹੁਤ ਨੁਕਸਾਨ ਕੀਤਾ ਹੈ, ਉੱਥੇ ਧਰਮ ਦਾ ਨਿਤਨੇਮ ਵੀ ਤੈਥੋਂ ਗਵਾਚ ਗਿਆ ਹੈ। ਤੈਨੂੰ ਦਿਨ ਰਾਤ ਝਗੜਿਆਂ ਦੇ ਹੀ ਸੁਪਨੇ ਆਉਂਦੇ ਹਨ। ਮੈਂ ਹੁਣ ਮਰਨ ਕਿਨਾਰੇ ਹਾਂ ਸਰ, ਪਰ ਇਹ ਸਮਾਂ ਤੇਰੇ ਉੱਪਰ ਇੱਕ ਦਿਨ ਆਵਣਾ ਹੈ। ਉਸ ਵੇਲੇ ਪਛਤਾਣ ਨਾਲੋਂ ਹੁਣ ਪਛਤਾਉਣਾ ਚੰਗਾ ਹੈ। ਮੇਰਾ ਤਾਂ ਜੀਅ ਕਰਦਾ ਹੈ ਤੂੰ ਨਿਧਾਨ ਸਿੰਘ ਦੇ ਔਗੁਣ ਭੁੱਲ ਜਾ, ਆਪਣੇ ਔਗੁਣ ਚੇਤੇ ਕਰ। ਹੁਣੇ ਉਸ ਦੇ ਘਰ ਜਾ ਕੇ ਆਪਣੀਆਂ ਵਧੀਕੀਆਂ ਦੀ ਖਿਮਾ ਮੰਗ। ਕੱਲ੍ਹ ਗੁਰੂ ਕਲਗੀਆਂ ਵਾਲੇ ਸ਼ਹਿਨਸ਼ਾਹ ਦਾ ਗੁਰਪੁਰਬ ਹੈ। ਦੋਵੇਂ ਟੱਬਰ ਇਕੱਠਾ ਕੜਾਹ ਪ੍ਰਸ਼ਾਦ ਕਰਾਵੋ ਤੇ ਬਾਜਾਂ ਵਾਲੇ ਦੇ ਚਰਨ ਸੇਵਕ ਹੋ ਕੇ ਇੱਕ ਦੂਜੇ ਨਾਲ ਪਿਆਰ ਕਰੋ। ਅੱਜ ਬਹਾਦਰ ਸਿੰਘ ਦੇ ਚਿੱਤ ਉੱਪਰ ਇਹਨਾਂ ਗੱਲਾਂ ਨੇ ਕੁਝ ਅਸਰ ਕੀਤਾ। ਉਸ ਨੇ ਆਪਣੀਆਂ ਵਧੀਕੀਆਂ ਯਾਦ ਕੀਤੀਆਂ ਤੇ ਕਈ ਅਯੋਗ ਗੱਲਾਂ ਚੇਤੇ ਆਈਆਂ ਤੇ ਚਿੱਤ ਵਿੱਚ ਪਛਤਾਇਆ। ਇਸ ਪਛਤਾਵੇ ਨਾਲ ਉਸ ਦਾ ਹਿਰਦਾ ਕੁਝ ਹੌਲਾ ਹੋ ਗਿਆ। ਕ੍ਰੋਧ ਦੀ ਪ੍ਰਚੰਡ ਅਗਨੀ ਅੱਗੇ ਮਨ ਨੂੰ ਸਾੜ ਰਹੀ ਸੀ। ਉਹ ਹੁਣ ਕੁਝ ਧੀਮੀ ਪਈ ਤੇ ਇਸ ਦੇ ਜੀਅ ਵਿੱਚ ਆਇਆ, ਮੈਂ ਆਪਣੇ ਗੁਆਂਢੀ ਨੂੰ ਬੈਂਤ ਪਵਾ ਕੇ ਕੀ ਲੈਣਾ ਹੈ?
ਜੇ ਸਾਡਾ ਝਗੜਾ ਮਿਟ ਜਾਵੇ ਤਾਂ ਚੰਗੀ ਗੱਲ ਹੈ। ਬਹਾਦਰ ਸਿੰਘ ਅਜੇ ਇਹੋ ਸੋਚਦਾ ਸੀ ਕਿ ਉਸ ਦੀ ਵਹੁਟੀ ਤੇ ਨੂੰਹ ਤੇ ਹੋਰ ਦੋ ਚਾਰ ਜਨਾਨੀਆਂ ਅੰਦਰ ਆ ਗਈਆਂ। ਉਹਨਾਂ ਨੇ ਦੱਸਿਆ ਜੋ ਨਿਧਾਨ ਸਿੰਘ ਦੇ ਘਰ ਵਾਲੀਆਂ ਕਹਿੰਦੀਆਂ ਹਨ, ਸਾਨੂੰ ਇਸ ਨੇ ਬੈਂਤ ਪਵਾਏ ਹਨ। ਅਸਾਂ ਇੱਕ ਅਰਜ਼ੀ ਅੱਜ ਲਾਟ ਸਾਹਿਬ ਨੂੰ ਭੇਜਦੇ ਹਾਂ, ਜਿਸ ਵਿੱਚ ਬਹਾਦਰ ਸਿੰਘ ਦੇ ਕੀਤੇ ਹੋਏ ਸਾਰੇ ਜ਼ੁਲਮ ਲਿਖ ਕੇ ਅਸੀਂ ਸਰਕਾਰ ਪਾਸੋਂ ਨਿਆਂ ਮੰਗਣਾ ਹੈ ਤੇ ਬਹਾਦਰ ਸਿੰਘ ਨੂੰ ਜ਼ਰੂਰ ਕਾਲੇ ਪਾਣੀ ਭਿਜਵਾਉਣਾ ਹੈ। ਥਾਣੇਦਾਰ ਨੂੰ ਵੱਢੀ ਦੇ ਕੇ ਕੱਲ੍ਹ ਅਸੀਂ ਬਹਾਦਰ ਸਿੰਘ ਨੂੰ ਜੁੱਤੀਆਂ ਮਰਵਾਉਣੀਆਂ ਹਨ, ਇਤਿਆਦਿਕ। ਇਹ ਗੱਲਾਂ ਸੁਣ ਕੇ ਬਹਾਦਰ ਸਿੰਘ ਦੇ ਦਿਲ ਵਿੱਚ ਫਿਰ ਮੈਲ ਆ ਗਈ। 7 ਸਾਲਾਂ ਦੀ ਕਾਲਖ ਇੱਕ ਦਿਨ ਵਿੱਚ ਕਿਵੇਂ ਧੋਤੀ ਜਾ ਸਕਦੀ ਸੀ? ਉਸ ਦਾ ਹੌਲਾ ਅੰਤःਕਰਨ ਫਿਰ ਭਾਰਾ ਹੋ ਗਿਆ, ਮੱਥੇ ਤੇ ਵੱਟ ਪੈ ਗਏ ਤੇ ਉਹ ਬਾਹਰ ਚਲਿਆ ਗਿਆ। ਆਪਣੇ ਘਰੋਂ ਬਾਹਰ ਨਿਕਲ ਕੇ ਉਸ ਨੂੰ ਸਾਹਮਣੇ ਨਿਧਾਨ ਸਿੰਘ ਦਾ ਘਰ ਦਿਸਿਆ ਤੇ ਕਚਹਿਰੀ ਨਿਧਾਨ ਸਿੰਘ ਦੀ ਭਿਆਨਕ ਸ਼ਕਲ ਚੇਤੇ ਆ ਗਈ। ਆਪਣੇ ਚਿੱਤ ਵਿੱਚ ਉਸਨੇ ਫੈਸਲਾ ਕੀਤਾ ਕਿ ਮੈਂ ਨਿਧਾਨ ਸਿੰਘ ਤੇ ਉਸਦੇ ਖਾਨਦਾਨ ਨੂੰ ਬਰਬਾਦ ਕਰ ਛੱਡਾਂਗਾ। ਇਸੇ ਦਿਨ ਸ਼ਾਮ ਨੂੰ ਬਹਾਦਰ ਸਿੰਘ ਆਪਣੇ ਘਰੋਂ ਬਾਹਰ ਨਿਕਲ ਕੇ ਘੋੜੀਆਂ ਦੀ ਖਬਰ ਲੈਣ ਵਾਸਤੇ ਅਸਤਬਲ ਨੂੰ ਜਾਣ ਲੱਗਾ। ਅਜੇ ਆਪਣੀ ਡਿਉਢੀ ਵਿੱਚ ਖੜ੍ਹਾ ਸੀ ਕਿ ਉਸ ਨੂੰ ਖਿਆਲ ਆਇਆ, ਨਿਧਾਨ ਸਿੰਘ ਨੇ ਆਖਿਆ ਸੀ, ਤੁਸੀਂ ਮੇਰੀ ਪਿੱਠ ਲਾਲ ਕਰਨੀ ਹੈ, ਮੈਂ ਤੁਹਾਡੀ ਕੋਈ ਹੋਰ ਚੀਜ਼ ਲਾਲ ਕਰ ਦਿਆਂਗਾ। ਕੀ ਪਤਾ ਉਹ ਹੁਣੇ ਹੀ ਅੱਗ ਲਾਣ ਦੇ ਆਹਰ ਵਿੱਚ ਨਾ ਫਿਰਦਾ ਹੋਵੇ। ਜੇ ਮੈਂ ਉਸ ਨੂੰ ਐਸ ਵੇਲੇ ਫੜਾ ਦਿਆਂ ਤਾਂ ਅੱਗ ਲਾਣ ਦੇ ਜੁਰਮ ਵਿੱਚ ਘੱਟੋ-ਘੱਟ 10 ਸਾਲ ਕੈਦ ਹੋਵੇ। ਇਹ ਸੋਚ ਕੇ ਉਹ ਡਿਉਢੀਓਂ ਬਾਹਰ ਨਿਕਲਿਆ ਤੇ ਵੇਖਿਆ ਕਿ ਵਾੜੇ ਦੇ ਪਾਸੇ ਕੋਈ ਆਦਮੀ ਫਿਰਦਾ ਹੈ। ਹਨੇਰਾ ਹੋ ਜਾਣ ਕਰਕੇ ਉਹ ਨਾ ਪਛਾਣ ਸਕਿਆ ਜੋ ਆਦਮੀ ਕੌਣ ਹੈ ਤੇ ਉਹ ਆਦਮੀ ਵੀ ਬਹਾਦਰ ਸਿੰਘ ਨੂੰ ਵੇਖ ਕੇ ਪਰਲੇ ਪਾਸੇ ਤੁਰ ਗਿਆ। ਜਦ ਬਹਾਦਰ ਸਿੰਘ ਉਸ ਥਾਂ ਤੇ ਪਹੁੰਚਿਆ, ਉੱਥੇ ਆਦਮੀ ਕੋਈ ਨਹੀਂ ਸੀ। ਠੰਡੀ ਪੌਣ ਚੱਲਦੀ ਸੀ ਤੇ ਉਸ ਨਾਲ ਦਰੱਖਤਾਂ ਦੇ ਸੁੱਕੇ ਪੱਤਰ ਉੱਡ ਰਹੇ ਸਨ। ਰਤਾ ਕੁ ਉੱਥੇ ਖੜ੍ਹਾ ਰਹਿਣ ਪਿੱਛੋਂ ਉਸ ਦੇ ਜੀਅ ਵਿੱਚ ਆਇਆ, ਕੀ ਪਤਾ ਉਹ ਆਦਮੀ ਨਿਧਾਨ ਸਿੰਘ ਹੋਵੇ, ਮੈਂ ਜਾ ਕੇ ਵੇਖਾਂ ਤਾਂ ਸਹੀ। ਇਹ ਸੋਚ ਕੇ ਜਦ ਉਹ ਆਪਣੇ ਘਰ ਦੇ ਪਰਲੇ ਪਾਸੇ ਗਿਆ ਤਾਂ ਉਸਨੇ ਦੂਰੋਂ ਵੇਖਿਆ ਕਿ ਪਸ਼ੂਆਂ ਵਾਲੇ ਛੱਪਰ ਦੇ ਪਾਸ ਕੋਈ ਆਦਮੀ ਸੁੱਕੇ ਘਾਹ ਦੇ ਪੂਲੇ ਨੂੰ ਅੱਗ ਲਾ ਰਿਹਾ ਹੈ। ਬਹਾਦਰ ਸਿੰਘ ਤੇਜ਼ੀ ਨਾਲ ਉਸ ਪਾਸੇ ਤੁਰਿਆ, ਆਪਣੇ ਜੀਅ ਵਿੱਚ ਆਖਦਾ ਸੀ, ਲਓ ਹੁਣ ਨਿਧਾਨ ਸਿੰਘ ਕਾਲੇ ਪਾਣੀ ਪਹੁੰਚਿਆ ਕਿ ਪਹੁੰਚਿਆ। ਇਸ ਦੇ ਉੱਥੇ ਪਹੁੰਚਦਿਆਂ ਭਾਂਬੜ ਭੜਕ ਉੱਠਿਆ ਤੇ ਸੁੱਕੇ ਘਾਹ ਵਿੱਚੋਂ ਅੱਗ ਦੀ ਲੰਬ ਨਿਕਲ ਪਈ ਤੇ ਅੱਗ ਕੱਖਾਂ ਦੇ ਛੱਪਰ ਦੇ ਨੇੜੇ ਪਹੁੰਚ ਗਈ।
ਇਸ ਦੇ ਚਾਨਣ ਵਿੱਚ ਨਿਧਾਨ ਸਿੰਘ ਖੜ੍ਹਾ ਹੋਇਆ ਸਾਫ਼ ਦਿਸਦਾ ਸੀ। ਬਹਾਦਰ ਸਿੰਘ ਹੋਰ ਤੇਜ਼ ਹੋ ਕੇ ਫੜਨ ਲਈ ਦੌੜਿਆ, ਪਰ ਨਿਧਾਨ ਸਿੰਘ ਨੇ ਕਿਤੇ ਕਦਮਾਂ ਦੀ ਆਵਾਜ਼ ਸੁਣ ਲਈ ਤੇ ਉਹ ਵੀ ਛੇਤੀ ਨਾਲ ਹਰਨ ਹੋ ਗਿਆ। ਬਹਾਦਰ ਸਿੰਘ ਨੇ ਆਵਾਜ਼ ਦਿੱਤੀ, "ਹੁਣ ਬਚ ਕੇ ਕਿੱਥੇ ਜਾਏਂਗਾ?" ਤੇ ਤੀਰ ਵਾਂਗਿਓਂ ਸੱਦੇ ਪਿੱਛੇ ਦੌੜਿਆ। ਥੋੜ੍ਹੀ ਦੂਰ ਜਾ ਕੇ ਬਹਾਦਰ ਸਿੰਘ ਨੇ ਨਿਧਾਨ ਸਿੰਘ ਦੀ ਪਗੜੀ ਨੂੰ ਹੱਥ ਪਾਇਆ। ਨਿਧਾਨ ਸਿੰਘ ਤਾਂ ਸੱਜੇ ਪਾਸੇ ਦਾਉ ਮਾਰ ਕੇ ਨਿਕਲ ਗਿਆ, ਪਰ ਉਹਦੀ ਪੱਗ ਬਹਾਦਰ ਸਿੰਘ ਦੇ ਹੱਥ ਵਿੱਚ ਰਹਿ ਗਈ। ਬਹਾਦਰ ਸਿੰਘ ਆਪਣੇ ਆਪ ਨੂੰ ਨਾ ਸੰਭਾਲ ਸਕਿਆ ਤੇ ਉਸ ਦੇ ਪੈਰ ਤਿਲਕ ਗਏ, ਪਰ ਉਸਨੇ ਹਾਲ ਦੁਹਾਈ ਪਾਈ, "ਚੋਰ, ਚੋਰ, ਫੜ ਲਓ।" ਨਿਧਾਨ ਸਿੰਘ ਆਪਣੇ ਘਰ ਵੱਲ ਦੌੜ ਗਿਆ ਤੇ ਬਹਾਦਰ ਸਿੰਘ ਵੀ। ਜਦ ਉੱਠ ਕੇ ਫਿਰ ਪਿੱਛੇ ਦੌੜਿਆ ਤਾਂ ਨਿਧਾਨ ਸਿੰਘ ਨੇ ਉਸ ਦੇ ਸਿਰ ਵਿੱਚ ਡਾਂਗ ਮਾਰ ਕੇ ਉਸ ਨੂੰ ਲੰਮਾ ਪਾ ਦਿੱਤਾ। ਬਹਾਦਰ ਸਿੰਘ ਦੇ ਸਿਰ ਵਿੱਚ ਸੱਟ ਵੱਜੀ। ਉਸ ਦੀਆਂ ਅੱਖਾਂ ਅੱਗੇ ਤਾਰੇ ਆ ਗਏ। ਫਿਰ ਅੱਖਾਂ ਅੱਗੇ ਹਨੇਰਾ ਹੋ ਗਿਆ ਤੇ ਉਹ ਡਿੱਗ ਪਿਆ। ਕੁਝ ਚਿਰ ਪਿੱਛੋਂ ਜਦ ਉਸ ਨੂੰ ਹੋਸ਼ ਆਈ ਤਾਂ ਕੀ ਵੇਖਦਾ ਹੈ ਕਿ ਦਿਨ ਵਰਗਾ ਚਾਨਣ ਹੋਇਆ ਪਿਆ ਹੈ। ਪਸ਼ੂਆਂ ਵਾਲਾ ਕੋਠਾ, ਅਸਤਬਲ, ਭੋਂ ਦੀ ਧੜ ਤੇ ਕਣਕ ਦੇ ਕੋਠੇ ਨੂੰ ਵੀ ਅੱਗ ਲੱਗੀ ਹੋਈ ਹੈ ਤੇ ਹੁਣ ਘਰ ਨੂੰ ਵੀ ਚੰਡੀ ਆਪਣੀ ਭੇਟ ਲੈਣਾ ਚਾਹੁੰਦੀ ਹੈ। ਬਹਾਦਰ ਸਿੰਘ ਦੀ ਚੀਕ ਨਿਕਲ ਗਈ। ਉਸ ਨੇ ਸੱਥਰਾਂ 'ਤੇ ਹੱਥ ਮਾਰ ਕੇ ਆਖਿਆ, "ਯਾਰੋ, ਇਹ ਕੀ ਹੋ ਗਿਆ? ਜੇ ਮੈਂ ਉਸ ਵੇਲੇ ਸੁੱਕੇ ਘਾਹ ਵਾਲੀ ਅੱਗ ਵਿਸਮਾ ਦਿੰਦਾ ਤਾਂ ਕਿੱਥੋਂ ਭਾਂਬੜ ਮੱਚਣਾ ਸੀ।" ਮੁੜ-ਮੁੜ ਉਹਦੇ ਮੂੰਹ ਵਿੱਚੋਂ ਇਹੋ ਹੀ ਨਿਕਲੇ, "ਯਾਰੋ, ਆਹ ਕੀ ਹੋ ਗਿਆ?" ਉਹ ਆਵਾਜ਼ ਮਾਰਨ ਲੱਗਾ, ਪਰ ਸ਼ੋਕ ਨਾਲ ਉਸ ਦੇ ਮੂੰਹ ਵਿੱਚੋਂ ਆਵਾਜ਼ ਵੀ ਨਾ ਨਿਕਲੇ। ਉਹ ਦੌੜਨ ਲੱਗਾ ਤਾਂ ਲੱਤਾਂ ਜਵਾਬ ਦੇਈ ਜਾਣ। ਉਹ ਆਹਿਸਤਾ-ਆਹਿਸਤਾ ਤੁਰਨ ਲੱਗਾ, ਪਰ ਫਿਰ ਲੜਖੜਾ ਕੇ ਡਿੱਗ ਪਿਆ। ਜਦ ਥੋੜ੍ਹੇ ਚਿਰ ਪਿੱਛੋਂ ਕੁਝ ਆਸੰਗ ਆਈ ਤਾਂ ਘਰ ਵਿੱਚ ਤੁਰਿਆ ਤੇ ਵੇਖਿਆ, ਅੱਗ ਡਿਉਢੀ ਵਿੱਚ ਫਿਰਦੀ ਸੀ। ਲੋਕ ਬਹੁਤ ਸਾਰੇ ਇਕੱਠੇ ਹੋਏ ਹੋਏ ਸਨ। ਗੁਆਂਢੀ ਆਪਣੇ ਘਰਾਂ ਨੂੰ ਅੱਗ ਦੇ ਡਰ ਤੋਂ ਖਾਲੀ ਪਏ ਕਰਦੇ ਸਨ ਤੇ ਆਪਣੇ ਡੰਗਰਾਂ ਪਸ਼ੂਆਂ ਨੂੰ ਬਾਹਰ ਹੱਕੀ ਜਾਂਦੇ ਸਨ। ਬਹਾਦਰ ਸਿੰਘ ਦੇ ਨਾਲ ਹੀ ਨਿਧਾਨ ਸਿੰਘ ਦੇ ਘਰ ਦੀ ਵਾਰੀ ਆ ਗਈ। ਉੱਥੇ ਵੀ ਅਗਨੀ ਦਾ ਝੰਡਾ ਝੁੱਲਣ ਲੱਗਾ। ਉੱਥੇ ਪੈਰ ਜਮਾ ਕੇ ਅੱਗ ਗਲੀ ਦੇ ਦੂਜੇ ਪਾਸੇ ਹੋ ਗਈ ਤੇ ਥੋੜ੍ਹੇ ਚਿਰ ਵਿੱਚ ਅੱਧਾ ਪਿੰਡ ਅੱਗ ਦੇ ਕਾਬੂ ਵਿੱਚ ਆ ਗਿਆ। ਬਹਾਦਰ ਸਿੰਘ ਦੇ ਘਰ ਵਿੱਚੋਂ ਕੁਝ ਵੀ ਨਾ ਬਚਿਆ। ਘਰ ਦੇ ਜੀਅ ਆਪਣੇ ਉੱਪਰ ਵਾਲੇ ਕੱਪੜੇ ਲੈ ਕੇ ਬਾਹਰ ਨਿਕਲ ਗਏ ਤੇ ਬਿਮਾਰ ਬਾਪੂ ਨੂੰ ਮਸਾਂ ਚੁੱਕ ਕੇ ਬਾਹਰ ਕੱਢਿਆ। ਕੁਝ ਬੌਲਦ ਬਾਹਰ ਪੈਲੀਆਂ ਵਿੱਚ ਸਨ, ਉਹ ਬਚ ਗਏ। ਬਾਕੀ ਸਾਰੇ ਡੰਗਰ, ਪਸ਼ੂ, ਮੁਰਗੀਆਂ, ਗੱਡੇ, ਹਲ ਪੰਜਾਲੀਆਂ, ਦਾਣਾ ਫੱਕਾ, ਜਨਾਨੀਆਂ ਦੇ ਟਰੰਕ ਤੇ ਕੱਪੜੇ ਲੱਤੇ ਸਭ ਸੁਆਹ ਹੋ ਗਏ। ਨਿਧਾਨ ਸਿੰਘ ਦੇ ਘਰ ਵਿੱਚੋਂ ਪਸ਼ੂ ਬਾਹਰ ਹੱਕੇ ਗਏ ਤੇ ਇੱਕ ਦੋ ਕੱਪੜੇ ਬਚ ਗਏ।
ਅੱਗ ਸਾਰੀ ਰਾਤ ਚੱਲਦੀ ਰਹੀ। ਬਹਾਦਰ ਸਿੰਘ ਆਪਣੇ ਸੜਦੇ ਹੋਏ ਘਰ ਦੇ ਸਾਹਮਣੇ ਖੜ੍ਹਾ ਹੋ ਕੇ ਕਹਿੰਦਾ ਰਿਹਾ, ਯਾਰੋ, ਆਹ ਕੀ ਹੋ ਗਿਆ? ਜੇ ਮੈਂ ਬਲਦਾ ਹੋਇਆ ਸੁੱਕਾ ਘਾਹ ਬੁਝਾ ਦਿੰਦਾ ਤਾਂ ਇਉਂ ਨਾ ਹੁੰਦਾ। ਜਦ ਉਸਨੇ ਮਕਾਨ ਦੀ ਛੱਤ ਡਿੱਗੀ ਤਾਂ ਬਹਾਦਰ ਸਿੰਘ ਬਾਵਲਿਆਂ ਵਾਂਗ ਅੱਗ ਵਿੱਚ ਦੌੜ ਪਿਆ। ਉਸਦੇ ਪੁੱਤਰ ਨੇ ਉਸ ਨੂੰ ਦੌੜ ਕੇ ਫੜ ਲਿਆ ਤੇ ਧਰੂ ਕੇ ਬਾਹਰ ਲੈ ਆਂਦਾ। ਪਰ ਇੰਨੇ ਵਿੱਚ ਉਸਦੇ ਕੁਝ ਕੇਸ, ਦਾੜ੍ਹੀ ਤੇ ਕੱਪੜੇ ਸੜ ਗਏ ਤੇ ਹੱਥ ਝੁਲਸ ਗਏ, ਪਰ ਬਹਾਦਰ ਸਿੰਘ ਨੂੰ ਪਤਾ ਨਹੀਂ ਸੀ। ਉਹ ਇਹੋ ਗੱਲ ਆਖਦਾ ਰਿਹਾ, ਯਾਰੋ, ਆਹ ਕੀ ਹੋ ਗਿਆ? ਲੋਕ ਕਹਿਣ, ਇਹ ਸ਼ੁਦਾਈ ਹੋ ਗਿਆ ਹੈ। ਦੂਜੇ ਦਿਨ ਸਵੇਰੇ ਜੈਲਦਾਰ ਦਾ ਪੁੱਤਰ ਬਹਾਦਰ ਸਿੰਘ ਨੂੰ ਬੁਲਾਉਣ ਆਇਆ ਕਿ ਤੇਰਾ ਬੁੱਢਾ ਪਿਓ ਮਰਨ ਲੱਗਾ ਹੈ। ਜਦ ਇਹ ਮੁੰਡਾ ਬਹਾਦਰ ਸਿੰਘ ਨੂੰ ਬਾਂਹ ਤੋਂ ਧਰੂ ਕੇ ਆਪਣੇ ਘਰ ਲੈ ਗਿਆ ਤਾਂ ਬਹਾਦਰ ਸਿੰਘ ਨੇ ਦੇਖਿਆ ਕਿ ਬੁੱਢਾ ਬਹੁਤ ਨਿਰਬਲ ਹੋ ਗਿਆ, ਬਸ ਹੁਣ ਨਦੀ ਕਿਨਾਰੇ ਰੁੱਖੜਾ ਹੈ ਤੇ ਦੋ ਚਾਰ ਸਵਾਸਾਂ ਦੀ ਉਡੀਕ ਵਿੱਚ ਹੈ। ਬੁੱਢੇ ਦੀ ਦ੍ਰਿਸ਼ਟੀ ਮੁੱਕ ਚੁੱਕੀ ਸੀ ਤੇ ਸੁਣਨ ਸ਼ਕਤੀ ਵੀ ਹੌਲੀ-ਹੌਲੀ ਜਵਾਬ ਦੇ ਰਹੀ ਸੀ। ਬਹਾਦਰ ਸਿੰਘ ਨੇ ਨੇੜੇ ਜਾ ਕੇ ਉੱਚੀ ਆਵਾਜ਼ ਨਾਲ ਕਿਹਾ, ਬਾਪੂ, ਮੈਂ ਆ ਗਿਆ ਹਾਂ। ਬੁੱਢੇ ਬਾਪੂ ਨੇ ਪਾਸਾ ਬਦਲਣ ਦੀ ਕੋਸ਼ਿਸ਼ ਕੀਤੀ, ਪਰ ਵਿਅਰਥ। ਫਿਰ ਹੌਲੀ-ਹੌਲੀ ਪੁੱਛਿਆ ਕਿ ਪੁੱਤਰ ਬਹਾਦਰ ਸਿੰਘ, ਪਿੰਡ ਨੂੰ ਅੱਗ ਕਿਸ ਨੇ ਲਾਈ ਸੀ? ਬਹਾਦਰ ਸਿੰਘ: ਬਾਪੂ, ਅੱਗ ਉਸਨੇ ਲਾਈ, ਮੈਂ ਉਹਨੂੰ ਅੱਗ ਲਾਉਂਦਿਆਂ ਫੜਿਆ। ਉਸਨੇ ਸੁੱਕੇ ਘਾਹ ਨਾਲ ਛੱਪਰ ਦੇ ਨੇੜੇ ਅੱਗ ਲਾਈ। ਜੇ ਮੈਂ ਉਸਨੂੰ ਫੜਨ ਦੀ ਥਾਂ ਘਾਹ ਵਾਲੀ ਅੱਗ ਬੁਝਾ ਦਿੰਦਾ ਤਾਂ ਪਿੰਡ ਨਾ ਸੜਦਾ। ਬਾਪੂ: ਬਹਾਦਰ ਸਿੰਘਾ, ਮੈਂ ਮੌਤ ਦੀ ਝੋਲੀ ਵਿੱਚ ਹਾਂ, ਕਦੇ ਤੂੰ ਵੀ ਇਸੇ ਤਰ੍ਹਾਂ ਲੇਟਣਾ ਹੈ। ਹੁਣ ਦੱਸ, ਕਸੂਰ ਕਿਸ ਦਾ ਹੈ? ਬਹਾਦਰ ਸਿੰਘ ਸ਼ਰਮਿੰਦਾ ਹੋ ਕੇ ਚੁੱਪ ਕਰ ਗਿਆ। ਉਹਦੇ ਮੂੰਹ ਵਿੱਚੋਂ ਗੱਲ ਨਾ ਨਿਕਲੇ। ਬਾਪੂ, ਹੁਣ ਗੁਰੂ ਨੂੰ ਹਾਜ਼ਰ ਨਾਜ਼ਰ ਰੱਖ ਕੇ ਦੱਸ, ਕਸੂਰ ਕਿਸ ਦਾ ਹੈ? ਹੁਣ ਬਹਾਦਰ ਸਿੰਘ ਨੂੰ ਹੋਸ਼ ਆਈ ਤੇ ਉਹਦੀਆਂ ਅੱਖਾਂ ਖੁੱਲ੍ਹੀਆਂ। ਕਹਿਣ ਲੱਗਾ, ਕਸੂਰ ਮੇਰਾ ਹੈ। ਹੱਥ ਜੋੜ ਕੇ ਬਾਪੂ ਦੇ ਕੋਲ ਬੈਠ ਗਿਆ। ਬਾਪੂ, ਮੈਨੂੰ ਖਿਮਾ ਕਰ, ਮੈਂ ਤੇਰਾ ਤੇ ਰੱਬ ਦਾ ਦੇਣਦਾਰ ਹਾਂ। ਬੁੱਢੇ ਨੇ ਸੱਜੀ ਬਾਂਹ ਹਿਲਾਉਣ ਦਾ ਯਤਨ ਕੀਤਾ, ਪਰ ਬਾਂਹ ਨਾ ਹਿੱਲੀ। ਉਸ ਦੇ ਮੂੰਹੋਂ ਦੋ ਚਾਰ ਵਾਰੀ ਵਾਹਿਗੁਰੂ ਵਾਹਿਗੁਰੂ ਨਿਕਲ ਗਿਆ। ਆਪਣੀਆਂ ਦ੍ਰਿਸ਼ਟਹੀਣ ਅੱਖਾਂ ਪੁੱਤਰ ਵੱਲ ਕਰਕੇ ਕਹਿਣ ਲੱਗਾ, ਬਹਾਦਰ ਸਿੰਘਾ, ਓ ਬਹਾਦਰ ਸਿੰਘਾ। ਜੀ ਬਾਪੂ। ਹੁਣ ਤੂੰ ਕੀ ਕਰਨਾ ਹੈ? ਬਹਾਦਰ ਸਿੰਘ ਰੋ ਰਿਹਾ ਸੀ। ਪਤਾ ਨਹੀਂ ਬਾਪੂ, ਦੱਸ ਹੁਣ ਕਿਵੇਂ ਗੁਜ਼ਾਰਾ ਕਰੀਏ? ਬੁੱਢੇ ਦੀਆਂ ਹੁਣ ਸਾਰੀਆਂ ਦੁਨਿਆਵੀ ਸ਼ਕਤੀਆਂ ਖਤਮ ਹੋ ਚੱਲੀਆਂ ਸਨ। ਬੁਝਣ ਵਾਲੀ ਬੱਤੀ ਦੀ ਅਖੀਰੀ ਜੋਤ ਵਾਂਗ ਉਸਨੇ ਹੌਲੇ-ਹੌਲੇ ਕਿਹਾ, ਆਪੇ ਗੁਜ਼ਾਰਾ ਕਰੇਂਗਾ, ਤੂੰ ਰੱਬ ਦਾ ਹੁਕਮ ਮੰਨ, ਗੁਰੂ ਤੇਰੀ ਪੈਜ ਰੱਖੇਗਾ। ਸੁਣ ਓਏ ਬਹਾਦਰ ਸਿੰਘਾ, ਅੱਗ ਲਾਉਣ ਵਾਲੇ ਦਾ ਨਾਮ ਨਾ ਦੱਸੀਂ। ਤੂੰ ਦੂਜੇ ਦਾ ਪਰਦਾ ਕੱਜ, ਰੱਬ ਤੇਰਾ ਪਰਦਾ ਕੱਜੇਗਾ। ਵਾਹਿਗੁਰੂ ਵਾਹਿਗੁਰੂ। ਇਉਂ ਕਹਿੰਦਿਆਂ ਬੁੱਢਾ ਇਸ ਅਸਾਰ ਸੰਸਾਰ ਤੋਂ ਕੂਚ ਕਰ ਗਿਆ। ਬੂੰਦ ਸਾਗਰ ਵਿੱਚ ਰਲ ਗਈ। ਨਿਧਾਨ ਸਿੰਘ ਉਡੀਕਦਾ ਸੀ ਕਿ ਬਹਾਦਰ ਸਿੰਘ ਨੇ ਮੇਰਾ ਨਾਮ ਅੱਗ ਲਾਉਣ ਬਾਬਤ ਲੋਕਾਂ ਨੂੰ ਦੱਸ ਦੇਣਾ ਹੈ। ਪਰ ਇੱਕ ਦਿਨ ਬੀਤ ਗਿਆ, ਫਿਰ 2 ਦਿਨ ਬੀਤ ਗਏ। ਬਹਾਦਰ ਸਿੰਘ ਤੇ ਨਿਧਾਨ ਸਿੰਘ ਦੋਹਾਂ ਦੇ ਮਨ ਇੱਕ ਦੂਜੇ ਦੇ ਨੇੜੇ ਹੋ ਗਏ। ਉਹਨਾਂ ਨੇ ਲੜਨਾ ਬੰਦ ਕਰ ਦਿੱਤਾ ਤੇ ਜਨਾਨੀਆਂ ਦੀ ਲੜਾਈ ਵੀ ਖਤਮ ਹੋ ਗਈ। ਜਦ ਅੱਗ ਬੁਝ ਜਾਣ ਪਿੱਛੋਂ ਨਵੇਂ ਕੋਠੇ ਪਾਉਣ ਲੱਗੇ ਤਾਂ ਕੁਝ ਚਿਰ ਦੋਹਾਂ ਟੱਬਰਾਂ ਨੇ ਇੱਕੇ ਘਰ ਵਿੱਚ ਗੁਜ਼ਾਰਾ ਕੀਤਾ ਤੇ ਭਾਵੇਂ ਉਹ ਹੁਣ ਦੂਰ-ਦੂਰ ਘਰ ਬਣਾ ਸਕਦੇ ਸਨ, ਪਰ ਉਹਨਾਂ ਨੇ ਉਸੇ ਪੁਰਾਣੀ ਥਾਂ ਤੇ ਘਰ ਬਣਾਏ ਤੇ ਹੁਣ ਪੂਰੇ ਮਿੱਤਰ ਬਣ ਕੇ ਰਹਿੰਦੇ ਹਨ। ਹੁਣ ਜਦ ਕੋਈ ਝਗੜੇ ਵਾਲਾ ਬਹਾਦਰ ਸਿੰਘ ਦੀ ਸਲਾਹ ਲੈਣ ਆਉਂਦਾ ਹੈ ਤਾਂ ਬਹਾਦਰ ਸਿੰਘ ਉਸ ਨੂੰ ਬੜੀ ਦਰਦ ਭਰੀ ਆਵਾਜ਼ ਵਿੱਚ ਆਖਦਾ ਹੈ, ਮਿੱਤਰਾ, ਇਸ ਚਿੰਗਾਰੀ ਨੂੰ ਬੁਝਾ ਛੱਡ, ਨਹੀਂ ਤਾਂ ਭਾਂਬੜ ਭੜਕ ਪਏਗਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।